ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਇਹ ਵੀਡੀਓ ਬਣਾ ਰਹੇ ਹਾਂ ਜੀ ਆਪਾਂ ਸਰਕਾਰੀ ਸਕੂਲ ਦੀ, ਤੇ ਸਰਕਾਰੀ ਸਕੂਲ ਹੈ -Australia ਦੇਸ਼ ਦੇ ਵਿੱਚ। ਤੇ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਜੀ, ਜੋ ਆਪਣੇ ਪੰਜਾਬ ਦੇ ਸਕੂਲਾਂ ਤੇ ਫੋਰਨ ਦੇ ਸਕੂਲਾਂ 'ਚ ਕਿੰਨਾ ਕੁ ਫਰਕ ਹੈਗਾ। ਤੇ ਬਾਕੀ ਤੁਸੀਂ ਸਾਰੀ ਵੀਡੀਓ ਦੇਖਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਤੇ ਕਿਉਂਕਿ ਹੁਣ ਸਕੂਲਾਂ ਦਾ ਕੰਮ ਚੱਲ ਰਿਹਾ ਪੀਕ 'ਤੇ, ਤੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦਾ ਫਰਕ ਆਪਣੇ ਪੰਜਾਬ 'ਚ ਬਹੁਤ ਕਾਫੀ ਜ਼ਿਆਦਾ ਫਰਕ ਹੈਗਾ। ਤੇ ਆਪਾਂ ਅੱਜ ਤੁਹਾਨੂੰ ਟੂਰ ਕਰਾਉਂਦੇ ਆਂਗੇ ਇੱਕ ਸਰਕਾਰੀ ਸਕੂਲ ਦੇ। ਤੇ ਇਹ ਆ ਸਰਕਾਰੀ ਸਕੂਲ, ਤੇ ਬਹੁਤ ਸੋਹਣਾ ਬਾਈ, ਤੇ ਮਤਲਬ ਹਰ ਇੱਕ ਤਰ੍ਹਾਂ ਦੀਆਂ ਸਹੂਲਤਾਂ ਆਈਆਂ। ਤੇ ਦੇਖੋ, ਇਹ ਕਲਾਸਰੂਮ ਨੇ, ਤੇ ਸਭ ਨੂੰ ਸਾਰਾ ਹੀ ਆਪਾਂ ਵੀਡੀਓ ਰਾਹੀਂ ਦਿਖਾਵਾਂਗੇ। ਤੇ ਆਮ ਆਪਣੇ ਪੰਜਾਬ ਦੇ ਵਿੱਚ ਜੀ ਕਿਹੜੇ ਪ੍ਰਾਈਵੇਟ ਸਕੂਲ ਨੇ ਜਾਂ ਸਰਕਾਰੀ ਸਕੂਲ ਨੇ, ਆਪਾਂ ਅੱਜ ਗੱਲ ਕਰਾਂਗੇ ਸਰਕਾਰੀ ਸਕੂਲਾਂ ਦੀ, ਜੋ ਕਿਹੜੇ ਪੰਜਾਬ ਦੇ ਸਰਕਾਰੀ ਸਕੂਲ ਆ ਗਏ। ਤਾਂ ਜਿਨ੍ਹਾਂ ਦੇ ਵਿੱਚ ਕੁਛ ਸਕੂਲ ਆਪਾਂ ਦੇਖੇ ਹੈਗੇ ਜਿਨ੍ਹਾਂ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਵੀ ਏਸੀ ਹੈਗਾ ਅਤੇ ਏਸੀ ਸਕੂਲ ਹੋ ਗਏ, ਅਤੇ ਉਹ ਚੀਜ਼ਾਂ ਨੂੰ ਦੇਖਦੇ ਹਾਂ ਤਾਂ ਪਰ ਉੱਥੇ ਏਸੀ ਤਾਂ ਲੱਗੇ ਹੁੰਦੇ ਨੇ, ਪਰ ਉਹਨਾਂ ਨੂੰ ਗਰਾਊਂਡ ਨਹੀਂ ਮਿਲਦਾ, ਅਤੇ ਉਸ ਤਰ੍ਹਾਂ ਦੀ ਸਹੂਲਤਾਂ ਜੋ ਵੀ ਹੈਗਾ ਉਹ ਸਕੂਲਾਂ ਵਿੱਚ ਨਹੀਂ ਹੁੰਦੀਆਂ। ਬਸ ਇਕੱਲੇ ਏਸੀ ਨੂੰ ਆਪਾਂ ਵੱਡਾ ਮੰਨਦੇ ਹੈਗੇ। ਅਤੇ ਦੂਜੀ ਗੱਲ ਮੰਨ ਕੇ ਚੱਲੀਏ ਜੇ ਆਪਣਾ ਸੋਹਣਾ ਜਿਹਾ ਰੰਗ ਕੀਤਾ ਹੁੰਦਾ ਸਕੂਲ ਦਾ, ਤਾਂ ਜੇ ਕੋਈ ਬਿਲਡਿੰਗ ਵੱਡੀ ਆ ਤਾਂ ਉਹਨੂੰ ਆਪਾਂ ਕਹਿੰਦੇ ਹਾਂ ਬਹੁਤ ਹੀ ਵੱਡਾ ਸਕੂਲ ਆ। ਅਤੇ ਪਰ ਜੋ ਤੁਹਾਨੂੰ ਅੱਜ ਆਪਾਂ -Australia ਦਾ ਇਹ ਸਕੂਲ ਦਿਖਾ ਰਹੇ ਹੈਗੇ, ਅਤੇ ਇਸ ਤਰ੍ਹਾਂ ਦੇ ਵਿੱਚ ਬਾਈ ਇੱਕ ਪ੍ਰਕਾਰ ਦੀ ਇਹਦੇ ਵਿੱਚ ਗਰਾਊਂਡ ਆਉਂਦੇ ਨੇ ਹਰ ਇੱਕ ਤਰ੍ਹਾਂ ਦੇ, ਮਤਲਬ ਜੋ ਵੀ ਬੱਚੇ ਕੁਛ ਫੁੱਟਬਾਲ ਖੇਡਦੇ ਨੇ, ਰੱਬੀ ਖੇਡਦੇ ਨੇ, ਅਲੱਗ ਅਲੱਗ ਜੀ, ਕਿਸੇ ਨੇ ਕ੍ਰਿਕਟ ਖੇਡਣੀ ਹੈਗੀ, ਬਾਸਕਟਬਾਲ ਆ, ਮਤਲਬ ਟੋਟਲੀ ਜੀ ਹਰ ਇੱਕ ਗੇਮ ਕੋਈ ਬੱਚਾ ਇਹਦੇ ਸਕੂਲਾਂ ਦੇ ਵਿੱਚ ਖੇਡ ਸਕਦਾ ਹੈਗਾ। ਅਤੇ ਇਹਦੀ ਫੀਸ ਤਾਂ ਨਾ ਮਾਤਰ ਹੈਗੀ। ਜੋ ਫੋਰਨ ਦੇ ਸਕੂਲ ਆ ਜੀ, ਟੋਟਲੀ ਮੇਰੇ ਖਿਆਲ 'ਚ ਫਰੀ ਪੜ੍ਹਾਈ ਹੈਗੀ ਅਤੇ ਵਧੀਆ ਐਕਟੀਵਿਟੀ ਹੁੰਦੀਆਂ ਹੈਗੀਆਂ। ਅਤੇ ਆਹ ਤੁਸੀਂ ਹੁਣ ਦੇਖਿਓ, ਅਤੇ ਵਧੀਆ ਚੰਗੇ ਗਰਾਊਂਡ ਬਣੇ ਵੇ ਹੈਗੇ, ਅਤੇ ਇਹ ਤਾਂ ਆਪਣੇ ਜ਼ਿਲ੍ਹੇ ਦੇ ਕਿਸੇ ਸਕੂਲ ਦੇ ਵਿੱਚ ਵੀ ਨਹੀਂ ਹੁੰਦੇ ਜੋ ਤੁਹਾਨੂੰ ਆਪਾਂ ਦਿਖਾ ਰਹੇ ਹੈਗੇ। ਅਤੇ ਆਪਾਂ ਵੈਸੇ ਪੰਜਾਬ ਦੇ ਵਿੱਚ ਇਹੀ ਚੀਜ਼ਾਂ ਦੇਖਦੇ ਹਾਂ ਕਿ ਵੀ ਵੱਡੀ ਬਿਲਡਿੰਗ ਅਤੇ ਸੋਹਣਾ ਰੰਗ ਕੀਤਾ ਹੁੰਦਾ ਗਾ, ਅਤੇ ਉਹਨੂੰ ਆਪਾਂ ਵੈਸੇ ਵੱਡਾ ਸਕੂਲ ਮੰਨਦੇ ਹੈਗੇ। ਅਤੇ ਸਰਕਾਰ ਦੀ ਵੀ ਬਹੁਤ ਵੱਡੀ ਇਹ ਆਪਾਂ ਉਹਨੂੰ ਗਲਤ ਮੰਨਦੇ ਹੈਗੇ ਜੇ, ਪਰ ਪੰਜਾਬ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਸਕੂਲ ਬਣਾਉਣੇ ਹੈਗੇ, ਅਤੇ ਇਹ ਕਿਵੇਂ ਤੁਹਾਨੂੰ ਦਿਖਾ ਰਹੇ ਹਾਂ ਵੀ ਸਰਕਾਰੀ ਸਕੂਲ ਇਸ ਤਰ੍ਹਾਂ ਦੇ ਬਣਨ, ਇਹ ਬਣ ਸਕਦੇ ਆ ਜੀ। ਅਤੇ ਜੇ ਸਰਕਾਰ ਚਾਹੇ, ਜੋ ਵੀ ਬੰਦਾ ਬਈ ਸਰਕਾਰੀ ਜੋਬ ਕਰਦਾ ਗਾ, ਕਿਸੇ ਵੀ ਪ੍ਰਕਾਰ ਦੀ ਸਰਕਾਰੀ ਜੋਬ ਦਾ ਮਤਲਬ ਪੈਸਾ ਲੈਂਦਾ ਗਾ, ਤਨਖਾਹ ਲੈਂਦਾ ਗਾ, ਉਹਨਾਂ ਦੇ ਬੱਚੇ ਜੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਅਤੇ ਇੱਕ ਸਾਲ ਦੇ ਵਿੱਚ ਵਿੱਚ ਅਤੇ ਇਸ ਤਰ੍ਹਾਂ ਦੇ ਸਕੂਲ ਤੁਸੀਂ ਸਕਰੀਨ 'ਤੇ ਦੇਖ ਰਹੇ ਹੋਵੋਗੇ, -Australia ਦੇ ਸਕੂਲ ਲਾ ਲਓ ਜਾਂ ਕਿਸੇ ਵੀ ਦੇਸ਼ ਦੇ ਸਕੂਲ ਦੇ ਹੈਗੇ, ਤਾਂ ਇਸ ਤਰ੍ਹਾਂ ਦੇ ਇੱਕ ਸਾਲ ਦੇ ਵਿੱਚ ਵਿੱਚ ਤੁਹਾਡੇ ਸਕੂਲ ਬਣ ਜਾਣਗੇ ਅਤੇ ਨਾਲੇ ਲੁੱਟ ਬਚੂਗੀ। ਕਿਉਂਕਿ ਸਰਕਾਰੀ ਮੁਲਾਜ਼ਮਾਂ ਦੇ ਬੱਚੇ ਪੜ੍ਹਨਗੇ ਤਾਂ ਐਟੋਮੈਟਿਕ ਸੁਧਾਰ ਹੋਣਾ ਗਾ, ਕਿਉਂਕਿ ਧਿਆਨ ਹੈ ਨਹੀਂ ਕਿਸੇ ਦਾ ਜੀ। ਅਤੇ ਹਰ ਇੱਕ ਬੰਦਾ ਸੋਚਦਾ ਆਪਾਂ ਆਪਦਾ ਬੱਚਾ ਪ੍ਰਾਈਵੇਟ ਲਾਈਏ, ਕਿ ਉਹ ਵੀ ਮਜਬੂਰੀ ਹੈਗੀ, ਕਿਉਂਕਿ ਸਕੂਲਾਂ ਦੇ ਵਿੱਚ ਕੁਛ ਕੁ ਸਕੂਲ ਚੰਗੇ ਨੇ ਅਤੇ ਪਰ ਜ਼ਿਆਦਾ ਸਕੂਲਾਂ ਦੇ ਵਿੱਚ ਇੰਨੀਆਂ ਵਧੀਆ ਨਾ ਪੜ੍ਹਾਈਆਂ ਗੀਆਂ ਅਤੇ ਨਾ ਖੇਡਾਂ ਗੀਆਂ, ਕੁਛ ਵੀ ਨਹੀਂ। ਬਸ ਠੀਕ ਆ, ਆਪਾਂ ਸਕੂਲਾਂ ਨੂੰ ਕਹਿ ਦਿੰਦੇ ਹੈਗੇ ਵੀ ਸਰਕਾਰੀ ਸਕੂਲ ਐਂ ਕਰ ਦਿੰਦਾ, ਵੋ ਕਰ ਦਿੰਦਾ, ਪਰ ਇਹ ਚੀਜ਼ ਦਾ ਕੋਈ ਫਾਇਦਾ ਨਹੀਂ ਰਹਿੰਦਾ ਬੱਚਿਆਂ ਦਾ। ਅਤੇ ਬਸ ਜਾਂਦਾ ਬੱਚਾ, ਰੋਟੀ ਖਾ ਕੇ ਆਉਂਦਾ ਗਾ ਅਤੇ ਨਾ ਕੁਛ ਸਿੱਖਦਾ ਗਾ, ਕਿਉਂਕਿ ਇੱਕ ਚੀਜ਼ ਤਾਂ ਹੈਗੀ ਹੈ ਜੀ, ਕੋਈ ਬੱਚਾ ਕੋਈ ਗੇਮ ਇਹਦੇ ਹੁਣ ਜੇ ਸਰਕਾਰੀ ਸਕੂਲਾਂ 'ਚ ਗੇਮਾਂ ਹੋਣ, ਗਰਾਊਂਡ ਹੋਣ ਹਰ ਪ੍ਰਕਾਰ ਦੇ, ਤਾਂ ਬੱਚਾ ਖੇਡੂਗਾ ਵੀ ਅਤੇ ਨਾਲ ਪੜ੍ਹੂਗਾ ਵੀ। ਪਰ ਪੰਜਾਬ ਦੇ ਹਾਲਾਤ ਤੁਹਾਨੂੰ ਪਤਾ ਹੀ ਹੈਗਾ, ਇਹ ਹੁਣ ਦੇ ਨਹੀਂ ਗੇ, ਪਹਿਲਾਂ ਦੇ ਹੈਗੇ। ਅਤੇ ਇੱਕ ਬੇਨਤੀ ਹੈ, ਜੋ ਮੰਤਰੀ ਬਾਹਰ ਜਾਂਦੇ ਆ, ਬਾਹਰਲੇ ਸਕੂਲ ਦੇਖਣ ਜਾਂਦੇ ਆ, ਤਾਂ ਇਕੱਲਾ ਦੇਖ ਕੇ ਨਾ ਆਇਆ ਕਰੋ ਅਤੇ ਸਕੂਲ 'ਤੇ ਵੀ ਮਾੜਾ ਮੋਟਾ ਜ਼ੋਰ ਲਾਇਆ ਕਰੋ। ਅਤੇ ਵੀਡੀਓ ਚਲੋ ਹੋ ਗਈ ਲੰਬੀ, ਅਤੇ ਵੱਧ ਤੋਂ ਵੱਧ ਬਾਈ ਕਰਿਓ ਸ਼ੇਅਰ। ਅਤੇ ਕਿਹੜੀ ਆਪਾਂ ਗੱਲ ਕੀ ਵੀ ਸਰਕਾਰੀ ਮੁਲਾਜ਼ਮ ਦੇ ਬੱਚੇ ਸਰਕਾਰੀ ਸਕੂਲ 'ਚ ਲੱਗਣ ਤਾਂ ਇਹਦਾ ਬਹੁਤ ਜ਼ਿਆਦਾ ਫਰਕ ਪੈਣਾ ਗਾ, ਅਤੇ ਇਸ ਬਾਰੇ ਵੀ ਧਿਆਨ ਦਿਓ। ਚਲੋ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਅਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ।